Trinjan. ਕਵਿਤਾ Professor Mohan Singh. Khoo Di Gadhi Utte. ਇਹ ਗਾਧੀ ਬਣੀ ਨਵਾਰੀ, ਅੱਗੇ ਵਗਦਾ ਬਲਦ ਹਜ਼ਾਰੀ। ਕਰ ਇਸ ਉੱਤੇ ਅਸਵਾਰੀ, ਭੁੱਲ ਜਾਵਣ ਦੋਵੇਂ ਜੱਗ ਨੀ, ਸਾਡੇ ਖੂਹ 'ਤੇ ਵਸਦਾ ਰੱਬ ਨੀ। ਇੱਥੇ ਘੁੰਮ ਘੁੰਮ ਵਗਣ ਹਵਾਵਾਂ, ਅਤੇ ਘੁੰਮਰੀਆਂ ਘੁੰਮਰੀਆਂ ਛਾਵਾਂ, ਨੀ ਮੈਂ ਅੱਗ ਸਵਰਗਾਂ ਨੂੰ ਲਾਵਾਂ, ਜਦ ਪਏ ਇਥਾਈਂ ਲੱਭ ਨੀ, ਸਾਡੇ ਖੂਹ 'ਤੇ ਵਸਦਾ ਰੱਬ ਨੀ। ਮੈਂ ਥਾਂ ਥਾਂ ਟੁੱਭੀ ਲਾਈ, ਨਾ ਮੈਲ ਕਿਸੇ ਵੀ ਲਾਹੀ, ਸ਼ਾਬਾ ਅਉਲੂ ਦੇ ਆਈ, ਜਿਸ ਮੈਲ ਵੰਜਾਈ ਸਭ ਨੀ, ਸਾਡੇ ਖੂਹ 'ਤੇ ਵਸਦਾ ਰੱਬ ਨੀ। ਸੁਣ ਠੱਕ ਠੱਕ ਰੀਂ ਰੀਂ ਵਾਂ ਵਾਂ, ਮੈਂ ਉੱਡ ਉੱਡ ਉੱਥੇ ਜਾਵਾਂ, ਜਿੱਥੇ ਅੱਪੜੇ ਟਾਵਾਂ ਟਾਵਾਂ, ਤੇ ਬਿਰਤੀ ਜਾਵੇ ਲੱਗ ਨੀ, ਸਾਡੇ ਖੂਹ 'ਤੇ ਵਸਦਾ ਰੱਬ ਨੀ। ਜਦ ਮੋੜੇ ਦਿਉ ਮੁਹਾਰਾਂ, ਕੁੜੀਆਂ ਚਿੜੀਆਂ ਮੁਟਿਆਰਾਂ, ਬੰਨ੍ਹ ਬੰਨ੍ਹ ਕੇ ਆਵਣ ਡਾਰਾਂ, ਜਿਉਂ ਕਰ ਹਰਨਾਂ ਦੇ ਵਗ ਨੀ, ਸਾਡੇ ਖੂਹ 'ਤੇ ਵਸਦਾ ਰੱਬ ਨੀ। ਉਹ ਟੋਕਾਂ ਕਰਦੀਆਂ ਆਵਣ, ਕਦੀ ਗੁਟਕਣ ਤੇ ਕਦੀ ਗਾਵਣ, ਪਏ ਨੱਕ ਵਿੱਚ ਲੌਂਗ ਸੁਹਾਵਣ, ਤੇ ਝਿਲਮਿਲ ਕਰਦੇ ਨਗ ਨੀ, ਸਾਡੇ ਖੂਹ 'ਤੇ ਵਸਦਾ ਰੱਬ ਨੀ। ਥੱਲੇ ਇੰਨੂੰ ਜੜੇ ਸਿਤਾਰੇ, ਉੱਤੇ ਤਿੰਨ ਤਿੰਨ ਘੜੇ ਉਸਾਰੇ, ਪਿਆ ਲੱਕ ਖਾਵੇ ਲਚਕਾਰੇ, ਉਹ ਫਿਰ ਵੀ ਲਾਣ ਨਾ ਪੱਬ ਨੀ, ਸਾਡੇ ਖੂਹ 'ਤੇ ਵਸਦਾ ਰੱਬ ਨੀ। ਦਿਉ ਲੱਥੀਂ ਖੋਲ੍ਹਾਂ ਢੱਗੇ, ਚੜ੍ਹ ਪੈਣ ਸਿਤਾਰੇ ਬੱਗੇ, ਨਾ ਹਿੰਗ ਫਟਕੜੀ ਲੱਗੇ, ਖੁਦ ਦੀਵੇ ਪੈਂਦੇ ਜਗ ਨੀ, ਸਾਡੇ ਖੂਹ 'ਤੇ ਵਸਦਾ ਰੱਬ ਨੀ।
ਮੈਂ ਪੱਧਰੇ ਮੰਜਾ ਡਾਹਵਾਂ, ਕਰ ਨਿਸਲੀਆਂ ਪੈ ਜਾਵਾਂ, ਝੁੱਲ ਪੈਣ ਪੁਰੇ ਦੀਆਂ ਵਾਵਾਂ, ਤੇ ਅੱਖ ਜਾਏ ਫਿਰ ਲੱਗ ਨੀ, ਸਾਡੇ ਖੂਹ 'ਤੇ ਵੱਸਦਾ ਰੱਬ ਨੀ, ਸਾਡੇ ਖੂਹ 'ਤੇ ਵੱਸਦਾ ਰੱਬ ਨੀ।